ਨਹੀਂ, ਚਾਹੇ ਪੰਜ ਕਰੀਏ ਚਾਹੇ ਸੱਤ, ਇਹ ਤਾਂ ਬੰਦੇ ਦੀ ਆਪਦੀ ਮਰਜ਼ੀ ਹੁੰਦੀ ਐ। ਪੰਜ ਸੂਟਾਂ ਦੀ ਕਿਹੜਾ ਬਰੀ ਨਹੀਂ ਹੁੰਦੀ?
ਜੇ ਪੰਜ ਹੀ ਲੈਣੇ ਸੀ, ਮਾੜੇ ਜਿਹੇ ਚੱਜ ਦੇ ਤਾਂ ਲੈ ਲੈਂਦੇ, ਮੈਂ ਉਹਨਾਂ ਨੂੰ ਹੰਢਾ ਤਾਂ ਲੈਂਦੀ, ਸ਼ੌਂਕ ਤਾਂ ਮੇਰਾ ਪੂਰਾ ਹੋ ਜਾਂਦਾ ਵੀ ਮੇਰੇ ਸਹੁਰੇ ਨੇ ਇੰਨੀ ਸੋਹਣੀ ਬਰੀ ਦਿੱਤੀ ਹੈ।
ਨਾ ਇਹਨਾਂ ਸੂਟਾਂ ਨੂੰ ਕੀ ਹੋਇਆ? ਨੀ ਇੰਨੇ ਸੋਹਣੇ ਤਾਂ ਸੂਟ ਨੇ ਸਾਰੇ।
ਜੇ ਤੁਹਾਨੂੰ ਸੋਹਣੇ ਲੱਗਦੇ ਨੇ ਨਾ, ਤਾਂ ਫਿਰ ਐਂ ਕਰੋ, ਇਹ ਸੂਟ ਨਾ ਆਪਦੀ ਧੀ ਨੂੰ ਦੇ ਦਿਓ। ਦੋ ਤਾਂ ਤੁਸੀਂ ਲੈ ਆਏ, ਪੰਜ ਆ ਹੋਰ ਹੋ ਜਾਣਗੇ, ਉਹਦੇ ਕੋਲੇ ਸੱਤ ਬਣ ਜਾਣਗੇ।
ਆ ਪਾਣੀ ਦਾ ਗਲਾਸ ਫੜਾ ਕੁੜੇ। ਹੈਪੀ ਵਗ ਗਿਆ ਆੜਤੀ ਕੋਲ? ਮੈਂ ਉਹਨੂੰ ਕਿਹਾ ਸੀ ਰਾਤ ਵੀ ਭਾਈ ਆੜਤੀ ਦਾ ਹਿਸਾਬ ਕਿਤਾਬ ਕਰਕੇ ਆਈ।
ਮੰਮੀ, ਅੱਜ ਉਹ ਗਏ ਨੇ, ਕਹਿੰਦੇ ਸੀ ਮੈਨੂੰ, ਕਹਿੰਦੇ ਮੈਂ ਅੱਜ ਹਿਸਾਬ ਕਿਤਾਬ ਨਿਬੇੜ ਕੇ ਹੀ ਆਉਂਗਾ।
ਆਪਦੇ ਆਪ ਤਾਂ ਉਹਨੂੰ ਕਹੇ ਬਿਨਾਂ ਔੜਦਾ ਨਹੀਂ ਹੈਗਾ। ਲੋਕਾਂ ਨੇ ਹਿਸਾਬ ਕਿਤਾਬ ਨਿਬੇੜੇ ਪਏ ਨੇਗੇ, ਤੂੰ ਨਹੀਂ ਕਹਿ ਸਕਦੀ ਸੀ ਆਪਦੇ ਕੋਲੋਂ?
ਮੰਮੀ, ਹੁਣ ਮੈਨੂੰ ਕੀ ਪਤਾ ਇਹਨਾਂ ਗੱਲਾਂ ਦਾ, ਮੈਂ ਕਿਹੜਾ ਨਾਲੇ ਕਦੇ ਪੁੱਛਿਆ ਇਹਦੇ ਬਾਰੇ, ਤਾਂ ਜਾਂ ਤੁਹਾਨੂੰ ਪਤਾ ਹੁੰਦਾ ਹੈ ਜਾਂ ਤੁਹਾਡੇ ਮੁੰਡੇ ਨੂੰ।
ਨਾ ਤੂੰ ਘਰ 'ਚ ਨਹੀਂ ਹੈਗੀ, ਤੈਨੂੰ ਇੰਨਾ ਕੁ ਤਾਂ ਪਤਾ ਹੈ ਵੀ ਭਾਈ ਫਸਲ ਸਿੱਟੀ ਹੈ, ਉਹਦੇ ਕੋਈ ਹਿਸਾਬ ਕਿਤਾਬ ਵੀ ਕਰਨਾ ਹੈਗਾ। ਨਾ ਜੇ ਕਿਸੇ ਦਾ ਪੈਸਾ ਧੇਲਾ ਦੇਣਾ ਹੈਗਾ, ਉਹ ਆਪਾਂ ਹਾੜੀ ਸਾਉਣੀ ਹੀ ਦਿੰਨੇ ਆਂਗੇ। ਤੈਨੂੰ ਵੀ ਪਤਾ ਹੀ ਹੈ ਵੀ ਜੇ ਪੈਸੇ ਆਉਣਗੇ ਤਾਂ ਹੀ ਨਿਬੇੜਾਂਗੇ।
ਫਿਰ ਮੇਰੇ ਨਾਲ ਕਿਉਂ ਗੁੱਸੇ ਹੁੰਨੇ ਹੋ ਤੁਸੀਂ? ਇਹਨਾਂ ਨੂੰ ਕੱਲ ਰਾਤ ਕਹਿਤਾ ਸੀ, ਅੱਜ ਇਹ ਚਲੇ ਗਏ, ਬਿੰਦ ਝੱਟ ਨੂੰ ਆ ਜਾਣਗੇ। ਮੇਰੇ ਨਾਲ ਪਤਾ ਨਹੀਂ ਕਾਹਦਾ ਵੈਰ ਹੈ, ਤੁਸੀਂ ਮੈਨੂੰ ਬੋਲਣ ਲੱਗ ਜਾਂਦੇ ਹੋ। ਗਲਤੀ ਕਿਸੇ ਦੀ, ਦੋਸ਼ ਮੇਰੇ ਤੇ। ਪਤਾ ਤਾਂ ਇਹਨਾਂ ਨੂੰ ਵੀ ਸੀ ਵੀ ਭਾਈ ਮੈਂ ਫਸਲ ਸਿੱਟੀ ਐ, ਹਿਸਾਬ ਕਿਤਾਬ ਵੀ ਕਰਨਾ ਹੈ, ਚਾਰ ਪੈਸੇ ਵੀ ਉਹ ਤੋਂ ਫੜ ਕੇ ਲਿਆਉਣੇ ਨੇ। ਹੁਣ ਆ ਜਾਣਗੇ, ਤੁਸੀਂ ਪੁੱਛ ਲਿਓ ਆਪੀ।
ਨਾ ਜੇ ਤੈਨੂੰ ਪੁੱਛ ਲਿਆ ਕੋਈ ਗੁਨਾਹ ਹੋ ਗਿਆ? ਉਹ ਨਹੀਂ ਦਿਸਿਆ ਮੈਨੂੰ, ਤੇਰੇ ਨਾਲ ਛੇੜ ਲਈ ਗੱਲ। ਜੇ ਉਹ ਮਿਲ ਜਾਂਦਾ ਮੈਂ ਤੈਨੂੰ ਬੁਲਾਉਂਦੀ ਵੀ ਨਾ। ਜੇ ਤੂੰ ਨਹੀਂ ਨਾ ਮੇਰੇ ਨਾਲ ਹੱਸ ਕੇ ਬੋਲਦੀ, ਬੁਲਾ ਕੇ ਤੈਨੂੰ ਮੈਂ ਵੀ ਨਹੀਂ ਰਾਜੀ। ਇਹ ਤਾਂ ਘਰ 'ਚ ਸਰਦਾ ਨਹੀਂ, ਅਨਸਰਦੇ ਨੂੰ ਬੁਲਾਉਣਾ ਪੈਂਦਾ ਹੈ। ਬੈਰ ਮੇਰਾ ਨਹੀਂ ਤੇਰੇ ਨਾਲ, ਤੇਰਾ ਮੇਰੇ ਨਾਲ ਹੈ। ਤੂੰ ਤਾਂ ਇੱਥੇ ਕਿਸੇ ਨੂੰ ਚੰਗਾ ਨਹੀਂ ਸਮਝਦੀ। ਤੈਨੂੰ ਤਾਂ ਐ ਵੀ ਨਹੀਂ ਵੀ ਘਰੇ ਆਪਾਂ ਢਾਈ ਟੋਟਰੂ ਐ, ਵੀ ਰਲ ਮਿਲ ਕੇ ਰਹੀਏ। ਨਹੀਂ ਤੈਨੂੰ ਜਦ ਮਰਜ਼ੀ ਬੁਲਾ ਲਓ, ਤੇਰੇ ਮੱਥੇ ਤੇ ਤਿਉੜੀਆਂ ਪਈਆਂ ਹੀ ਰਹਿੰਦੀਆਂ ਨੇਗੀਆਂ।
ਕਿਉਂ ਮੰਮੀ, ਪੈਣ ਨਾ, ਤੁਹਾਨੂੰ ਵੀ ਪਤਾ ਹੈ ਵੀ ਕਿਉਂ ਤਿਉੜੀਆਂ ਪੈਂਦੀਆਂ ਨੇ। ਜੇ ਤਾਂ ਤੁਸੀਂ ਮੇਰਾ ਕਦੇ ਹੱਸ ਕੇ ਕੀਤਾ ਹੋਵੇ ਤਾਂ ਤਾਂ ਮੈਂ ਤੁਹਾਡੇ ਕੋਲੇ ਬਹਿ ਕੇ ਹੱਸ ਕੇ ਗੱਲਾਂ ਮਾਰਾਂ। ਹਜੇ ਕਹਿੰਦੇ ਨੇ ਹੱਸ ਕੇ ਕਦੇ ਬੋਲਦੀ ਨਹੀਂ, ਢਾਈ ਟੋਟਰੂ ਆ।
ਆਹੋ, ਮੈਂ ਕਾਹਨੂੰ ਤੇਰਾ ਕਦੇ ਕੀਤਾਗਾ? ਤੂੰ ਤਾਂ ਆਹੀ ਢੰਡੋਰਾ ਪਿੱਟਦੀ ਰਹਿ। ਜਾ ਵਗ ਜਾ, ਮੇਰੇ ਨਾਲ ਨਾ ਕੁੱਤੇ ਭਕਾਈ ਕਰਿਆ ਕਰ।
ਲੈ ਮਾਂ, ਕਰਿਆ ਹਿਸਾਬ ਆੜਤੀਏ ਨਾਲ। ਉਹ ਤਾਂ ਥੋੜੀ ਜਿਹੀ ਭੀੜ ਸੀ ਉੱਥੇ, ਤਾਂ ਥੋੜਾ ਜਿਹਾ ਟਾਈਮ ਲੱਗ ਗਿਆ। ਨਾਲੇ ਕੁਝ ਪੈਸੇ ਵੀ ਫੜ ਲਿਆਇਆ ਮੈਂ। ਮਾਂ, ਕੀ ਗੱਲ ਹੋ ਗਈ? ਤੂੰ ਐ ਚੁੱਪ ਜੇ ਕਰੀ ਬੈਠੀ ਐ, ਨਾ ਤਾਂ ਮੇਰੀ ਗੱਲ ਦਾ ਹੁੰਗਾਰਾ ਭਰਿਆ।
ਮੈਂ ਹੰਗਾਰਾ ਕਾਹਦਾ ਭਰਾਂ? ਉਹ ਦੇਖ ਲੈ ਹੁਣ ਜੁੱਧ ਲਾ ਕੇ ਹਟੀ ਆ ਮੇਰੇ ਨਾਲ, ਐਡੀ ਲੰਬੀ ਜ਼ਬਾਨ ਆ ਉਹਦੀ। ਇੱਕ ਗੱਲ ਪੁੱਛਦੀ ਐ, ਸੌ ਸੌ ਸੁਣਾਉਂਦੀ ਐ। ਮਾੜਾ ਮੋਟਾ ਸਮਝਾ ਦਿਆ ਕਰ ਉਹਨੂੰ।
ਉਹ ਮਾਂ, ਮੈਂ ਕੀ ਸਮਝਾਵਾਂ, ਤੁਹਾਡਾ ਤਾਂ ਰੋਜ਼ ਦਾ ਕੰਮ ਹੈ। ਮੈਂ ਨਹੀਂ ਤੁਹਾਡੀਆਂ ਗੱਲਾਂ ਚ ਆਉਂਦਾ ਹੈਗਾ। ਮੈਂ ਤਾਂ ਆੜਤੀ ਤੋਂ ਪੈਸੇ ਲਿਆਇਆ, ਤੂੰ ਇਹ ਸਾਂਭ ਲੈ। ਲੈ ਫੜ।
ਕਿੰਨੇ ਨੇ ਇਹ?
50,000 ਹੈ ਮਾਂ।
ਨਾ ਹੁਣ ਮੈਨੂੰ ਐਂ ਦੱਸ, 50,000 ਚ ਆਪਾਂ ਲੈਣਾ ਦੇਣਾ ਵੀ ਐ, 6 ਮਹੀਨੇ ਖਾਣਾ ਵੀ ਐ, ਇੰਨੇ ਕੁ ਚ ਕੀ ਬਣੂਗਾ? ਨਾ ਐਤਕੀ ਫਸਲ ਚੋਂ ਆਹੀ ਬਚੇ ਨੇ।
ਮਾਂ, ਬਚਿਆ ਤਾਂ 2 ਲੱਖ ਰੁਪਈਆ। 50,000 ਤਾਂ ਮੈਂ ਤਾਂ ਲਿਆਇਆ ਸੀ, ਮਾਂ ਚੱਲ ਘਰ ਦੇ ਖਰਚੇ ਹੋ ਜਾਣਗੇ ਇਹਦੇ ਚੋਂ। 1.5 ਲੱਖ ਤਾਂ ਮੈਂ ਆੜਤੀਏ ਕੋਲ ਹੀ ਛੱਡਿਆ ਆ।
ਨਾ ਆੜਤੀਏ ਕੋਲ ਕਿਉਂ ਛੱਡਿਆ ਆ? ਆਪਾਂ ਕੀ ਉਹਦਾ ਕਰਜ਼ਾ ਦੇਣਾ? ਤੂੰ ਮੈਨੂੰ ਕੱਲ ਨੂੰ ਜਾ ਕੇ ਸਾਰੇ ਪੈਸੇ ਲਿਆ ਕੇ ਦੇ, ਮੈਂ ਤਾਂ ਆਪਦੇ ਖਾਤੇ 'ਚ ਜਮ੍ਹਾਂ ਕਰਾਉਂਗੀ।
ਉਹ ਮਾਂ, ਉੱਥੇ ਵੀ ਇੱਕੋ ਗੱਲ ਹੈ, ਬੈਂਕ ਨੇ ਵੀ ਵਿਆਜ ਦੇਣਾ, ਆੜਤੀਏ ਕੋਲੇ ਵੀ ਆਪਣੇ ਵਿਆਜ ਤੇ ਨੇ ਪੈਸੇ।
ਮੈਨੂੰ ਨਹੀਂ ਪਤਾ ਵੀ ਆੜਤੀਆ ਵਿਆਜ ਦਊ ਕਿ ਨਹੀਂ ਦਊ, ਮੈਨੂੰ ਤਾਂ ਪੈਸੇ ਲਿਆ ਕੇ ਦੇ। ਮੈਂ ਤਾਂ ਬੈਂਕ 'ਚ ਹੀ ਰੱਖੂੰਗੀ, ਮੈਨੂੰ ਤਾਂ ਉਹੀ ਵਿਆਜ ਵਧੀਆ ਲੱਗਦਾ।
ਚੱਲ ਕੋਈ ਨਹੀਂ ਮਾਂ, ਜਿਵੇਂ ਤੇਰੀ ਮਰਜ਼ੀ ਆ ਉਵੇਂ ਕਰ ਲਈ। ਜੇ ਤਾਂ ਮੇਰਾ ਅੱਜ ਟਾਈਮ ਲੱਗਿਆ ਫਿਰ ਤਾਂ ਅੱਜ ਫੜ ਲਿਆਉਂ, ਨਹੀਂ ਫਿਰ ਕੱਲ ਨੂੰ ਤੈਨੂੰ ਲਿਆ ਕੇ ਦੇ ਦੂੰ ਪੈਸੇ, ਤੂੰ ਰੱਖੀ ਬੈਂਕ 'ਚ ਆਪਦੇ।
ਹੋਰ ਪੁੱਤ, ਬੈਂਕ 'ਚੋਂ ਤਾਂ ਜਦ ਮਰਜ਼ੀ ਕਢਾ ਲਿਓ, ਮੈਂ ਤਾਂ ਤੇਰੇ ਪਿੱਛੇ ਹੀ ਜੋੜਦੀ ਆ, ਮੈਂ ਕਿੱਥੇ ਲੈ ਕੇ ਜਾਣੇ ਨੇ?
ਹਾਂ, ਇਹ ਤਾਂ ਮਾਂ ਮੈਨੂੰ ਪਤਾ ਹੀ ਆ। ਚੱਲ ਹੁਣ ਮੈਂ ਘੰਟਾ ਆਰਾਮ ਕਰ ਲਾਂ।
ਚੱਲ ਕਰ ਲੈ ਪੁੱਤ ਆਰਾਮ, ਗਰਮੀ ਵੀ ਬਹੁਤ ਹੈਗੀ। ਲੈ ਮੈਂ ਵੀ ਸਾਂਭ ਆਵਾਂ ਪੈਸੇ, ਕੀ ਪਤਾ ਧਰ ਕੇ ਭੁੱਲ ਜਾਂਦੀ ਆ ਮੈਂ ਤਾਂ।
ਆ ਗਏ ਜੀ, ਕਰਿਆ ਹਿਸਾਬ ਕਿਤਾਬ?
ਹਾਂ, ਕਰਿਆ ਹਿਸਾਬ ਤਾਂ, ਪਰ ਐਤਕੀ ਹੋ ਤਾਂ ਥੋੜਾ ਜਿਹਾ ਲੇਟ ਹੀ ਗਿਆ।
ਫਿਰ ਫੜ ਲਿਆਏ ਹੋਵੋਗੇ ਪੈਸੇ, ਫੜਾਤੇ ਹੋਣੇ ਆਪਦੀ ਮਾਂ ਨੂੰ।
ਉਹ ਮਾਂ ਨੂੰ ਹੀ ਫੜਾਉਣੇ ਸੀ, ਹੋਰ ਕਿਹਨੂੰ ਫੜਾਉਣੇ ਸੀ? ਤੈਨੂੰ ਪਤਾ ਵੀ ਸਾਰਾ ਘਰ ਦਾ ਖਰਚਾ ਤਾਂ ਉਹ ਕਰਦੀ ਐ, ਉਹ ਦੇਖਦੀ ਐ ਵੀ ਕਿਹਦੇ ਦੇਣੇ ਨੇ ਕਿਹਦੇ ਲੈਣੇ ਨੇ। ਜਦ ਪਹਿਲਾਂ ਤੋਂ ਹੀ ਉਹਨੂੰ ਫੜਾਉਂਦੇ ਆਉਂਦੇ ਆ, ਫਿਰ ਹੁਣ ਵੀ ਤਾਂ ਉਸ ਦੇ ਹੱਥ ਤੇ ਧਰਨੇ ਸੀ ਲਿਆ ਕੇ।
ਮਾੜੇ ਮੋਟੇ ਆਪਦੇ ਕੋਲੇ ਵੀ ਰੱਖ ਲਿਆ ਕਰੋ ਚਾਰ ਪੈਸੇ। ਕੋਈ ਚੀਜ਼ ਲਿਆਉਣੀ ਹੁੰਦੀ ਹੈ, ਹਾੜੇ ਕੱਢਣੇ ਪੈਂਦੇ ਨੇ, ਫਿਰ ਵੀ ਮੂਹਰੋਂ ਜਵਾਬ ਮਿਲ ਜਾਂਦਾ ਹੈ।
ਉਹ ਹੁਣ ਕਿਹੜੀ ਚੀਜ਼ ਲਿਆਉਣੀ ਆ ਤੈਂ? ਸਾਰਾ ਕੁਝ ਤਾਂ ਤੇਰੇ ਕੋਲੇ ਹੈਗਾ। ਕੋਈ ਨਾ ਐਵੇਂ ਫਾਲਤੂ ਜ਼ਿਆਦਾ ਬੋਲਿਆ ਕਰ।
ਜੀ ਮੈਂ ਜੋ ਬੋਲਦੀ ਆ ਨਾ ਸਹੀ ਬੋਲਦੀ ਆ। ਹੈ ਕੀ ਹੈ ਮੇਰੇ ਕੋਲੇ? ਕੋਈ ਕੱਪੜਾ ਲੀੜਾ ਹੈ, ਉਹ ਨਹੀਂ ਕੋਈ ਚੱਜ ਦਾ, ਕੋਈ ਗਹਿਣਾ ਗੱਟਾ ਨਹੀਂ ਹੈਗਾ। ਆਹ ਸੂਟ ਨੇ ਦੇਖ ਲਓ ਤੁਹਾਡੇ ਸਾਹਮਣੇ, ਇਹੀ ਘਰੇ ਪਾਉਣੀ ਆ, ਇਹੀ ਬਾਹਰ ਪਾ ਕੇ ਜਾਂਦੀ ਆ।
ਉਹ ਲੈ, ਇਹ ਕੀ ਸੂਟ ਮਾੜਾ ਹੈ? ਇੰਨਾ ਸੋਹਣਾ ਦਾ ਸੂਟ ਹੈ, ਨਾਲੇ ਕਬੀਲਦਾਰ ਘਰਾਂ 'ਚ ਤਾਂ ਇਹੋ ਜਿਹੇ ਵਧੀਆ ਲੱਗਦੇ ਹੁੰਦੇ ਨੇ।
ਜੀ ਇਹੋ ਜਿਹੇ ਸੂਟ ਘਰੇ ਸੋਹਣੇ ਲੱਗਦੇ ਨੇ, ਬਾਹਰ ਅੰਦਰ ਨਹੀਂ। ਬਾਹਰ ਅੰਦਰ ਲਈ ਤਾਂ ਕੋਈ ਦੋ ਸੂਟ ਚੱਜ ਦੇ ਲੈ ਦੋ, ਹੁਣ ਤਾਂ ਤੁਹਾਡੇ ਕੋਲੇ ਪੈਸੇ ਆਏ ਵੇ ਨੇ।
ਉਹ ਮੈਂ ਤੈਨੂੰ ਕਦੋਂ ਜਵਾਬ ਦਿੰਦਾ? ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਨਾ ਲਿਆ ਸੂਟ? ਤੂੰ ਜਾ ਕੇ ਮੰਮੀ ਤੋਂ ਮੰਗ ਲੈ ਪੈਸੇ, ਲੈ ਆ, ਇਹ 'ਚ ਕੀ ਗੱਲ ਹੈ? ਤੈਨੂੰ ਤਾਂ ਹੁਣ ਪੈਸੇ ਆਏ ਦਿਖ ਗਏ, ਤੈਨੂੰ ਤਾਂ ਆਇਆ ਬਸ ਵੀ ਮੈਂ ਫਟਾਫਟ ਸੂਟ ਲੈ ਆਵਾਂ। ਹੋਰ ਤੇਰੇ ਲਵੇ ਕੋਈ ਸੂਟ ਹੀ ਨਹੀਂ ਹੈਗਾ? ਕੋਈ ਅਣਸੌਂਤਾ ਪਿਆ ਹੋਊਗਾ ਪੇਟੀ 'ਚ, ਤੂੰ ਉਹ ਸਿਉਂ ਲੈ, ਉਹ ਵੀ ਤਾਂ ਨਵਾਂ ਹੀ ਬਣ ਜੂ।
ਨਾ ਤੁਸੀਂ ਤਾਂ ਐਂ ਕਹਿੰਦੇ ਹੋ ਵੀ ਜਿਵੇਂ ਪੇਟੀ 'ਚ ਥੱਬਾ ਸੂਟਾਂ ਦਾ ਪਿਆ ਹੁੰਦਾ ਹੈ। ਹੁਣ ਤੱਕ ਪੇਟੀ ਵਾਲੇ ਸੂਟ ਸਿਉਂ ਕੇ ਹੀ ਪਾ ਰਹੀ ਆ, ਤੁਸੀਂ ਤਾਂ ਕਦੇ ਮੁੱਲ ਲਿਆ ਕੇ ਹੀ ਨਹੀਂ ਦਿੱਤਾ। ਜਾਂ ਮੇਰੀ ਮੰਮੀ ਦੇ ਦਿੰਦੀ ਐ, ਉਹ ਸਿਉਂ ਲੈਣੀ ਆ। ਤੁਹਾਡੀ ਮਾਂ ਨੇ ਤਾਂ ਕਦੇ ਇਹ ਨਹੀਂ ਸੋਚਿਆ ਵੀ ਇਹਨੂੰ ਹਾੜੀ ਸੋਹਣੀ ਸੂਟ ਲੈ ਦਾਂ, ਜਿਆਦੇ ਤਾਂ ਕਿੱਥੋਂ ਲੈ ਕੇ ਦੇਣੇ ਨੇ।
ਹਾਂ, ਅਸੀਂ ਤਾਂ ਕਾਹਨੂੰ ਸੋਚਿਆ ਕਦੇ, ਉਹਦਾ ਤੇਰੇ ਪੇਕਿਆਂ ਤੋਂ ਹੀ ਆਉਂਦੇ ਨੇ ਤੇਰੇ ਸਾਰੇ ਸੂਟ। ਨਾ ਵਿਆਹ ਦੀ ਬਰੀ ਵਾਲੇ ਸੂਟ ਕਿੱਥੇ ਨੇ? ਉਹ ਨਹੀਂ ਦਿਖਦੇ। ਉਹਨਾਂ ਚੋਂ ਸਿਉਂ ਲੈ ਕੋਈ ਕਿ ਸਾਰੀ ਹੰਡਾ ਤੇ। ਨਾਲੇ ਉਹ ਕਿਹੜਾ ਇੱਕ ਅੱਧਾ ਸੂਟ ਸੀ, ਪੂਰਾ ਟਰੰਕ ਭਰਿਆ ਹੋਇਆ ਸੀ।
ਨਾ ਟਰੰਕ ਭਰਿਆ ਤਾਂ ਤੁਸੀਂ ਕਹਿਤਾ, ਤੁਸੀਂ ਇਹ ਦੇਖਿਆ ਵੀ ਉਹਦੇ 'ਚ ਜਿਹੜੇ ਸੂਟ ਨੇ ਉਹ ਮੇਰੇ ਸਮਾਉਣ ਵਾਲੇ ਨੇ ਜਾਂ ਇਕੱਲੇ ਦੇਖਣ ਵਾਲੇ ਹੀ ਨੇ? ਉਹੋ ਜਿਹੇ ਸੂਟ ਤਾਂ ਕੋਈ ਕਿਸੇ ਲਾਗੀ ਨੂੰ ਨਹੀਂ ਲਾਉਂਦਾ ਜਿਹੇ ਜਿਹੇ ਤੁਸੀਂ ਨੂੰਹ ਨੂੰ ਦਵਾਤੇ। ਇੱਕ ਤੋਂ ਇੱਕ ਘਟੀਆ ਸੂਟ ਹੈ ਉਹਦੇ 'ਚ, ਦੇਖਣ ਨੂੰ ਜੀ ਨਹੀਂ ਕਰਦਾ, ਸਮਾ ਕੇ ਪਾਉਣਾ ਤਾਂ ਦੂਰ ਦੀ ਗੱਲ ਹੈ।
ਉਹ ਤੈਨੂੰ ਤਾਂ ਉਹੀ ਨਿੰਦਣ ਦੀ ਆਦਤ ਹੈ। ਹੁਣ ਮੇਰੀ ਮਾਂ ਨੂੰ ਕੀ ਪਤਾ ਨਹੀਂ ਵੀ ਕਿਹੋ ਜਿਹਾ ਸੂਟ ਲੈਣਾ, ਕਿਹੋ ਜਿਹਾ ਨਹੀਂ?
ਕੱਲਾ ਨੂੰਹ ਬਾਰੇ ਹੀ ਨਹੀਂ ਪਤਾ ਵੀ ਕਿਹੋ ਜਿਹਾ ਸੂਟ ਲੈਣਾ ਹੈ, ਧੀ ਬਾਰੇ ਬਥੇਰਾ ਪਤਾ ਹੈ। ਮੇਰੇ ਭਾ ਦਾ ਤਾਂ ਜਿਹੀ ਜੀ ਬਰੀ ਦਿੱਤੀ ਨਾ ਦਿੱਤੀ ਇੱਕ ਬਰਾਬਰ ਹੈ, ਜਦੋਂ ਮੈਂ ਹੰਢਾ ਕੇ ਨਹੀਂ ਦੇਖੀ। ਉਹ ਪਈ ਆ ਉਵੇਂ ਦੀ ਉਵੇਂ ਸਾਂਭੀ। ਕਹਿ ਦਿਓ ਆਪਦੀ ਮਾਂ ਨੂੰ ਵੀ ਜੇ ਕਿਸੇ ਨੂੰ ਦੇਣ ਲੈਣ ਚ ਚਲਾਉਣੇ ਨੇ ਨਾ ਤਾਂ ਚਲਾ ਲਵੇ, ਮੇਰੇ ਉਹ ਕਿਸੇ ਕੰਮ ਦੇ ਨਹੀਂ।
ਉਹ ਤੇਰਾ ਤਾਂ ਇਹੀ ਹਾਲ ਰਹਿਣਾ ਹੈ। ਹੁਣ ਮੈਂ ਆਇਆ, ਮੇਰੇ ਨਾਲ ਬੋਲਣ ਲੱਗ ਗਈ, ਪਹਿਲਾਂ ਤੂੰ ਮੰਮੀ ਨੂੰ ਬੋਲ ਕੇ ਹਟੀ ਐ। ਮੈਨੂੰ ਤਾਂ ਲੱਗਦਾ ਜਾਣਾ ਹੀ ਪਊਗਾ।
ਮੈਂ ਸੱਚ ਹੀ ਕਿਹਾ, ਮੈਂ ਕਿਹੜਾ ਕੋਈ ਝੂਠ ਬੋਲਿਆ?
ਚੱਲ ਤੂੰ ਬੋਲੀ ਜਾ ਜਿਹੜਾ ਬੋਲਣਾ।
ਲੈ ਜੇ ਹੁਣ ਇਹਨਾਂ ਨਾਲ ਗੱਲ ਕੀਤੀ ਤਾਂ ਇਹ ਵੀ ਗੁੱਸੇ ਹੋ ਕੇ ਵਗ ਗਏ। ਮੰਮੀ ਨਾਲ ਤਾਂ ਕੋਈ ਗੱਲ ਕਰਨ ਜੋਗੀ ਨਹੀਂ ਮੈਂ। ਕੋਈ ਵੀ ਚੀਜ਼ ਮੰਗ ਲਾ, ਮਾਂ ਪੁੱਤ ਮਰਨ ਵਰਗੇ ਹੋ ਜਾਂਦੇ ਨੇ। ਜਦੋਂ ਇਹਨਾਂ ਤੋਂ ਚਾਰ ਸੂਟ ਮੇਰੇ ਬਰੀ ਦੇ ਨਹੀਂ ਚੱਜ ਦੇ ਜੁੜੇ, ਹੋਰ ਇਹਨਾਂ ਤੋਂ ਮੈਂ ਕੀ ਭਾਲਦੀ ਆ?
ਲੈ ਹੁਣ ਚਾਰ ਪੈਸੇ ਆ ਗਏ ਘਰੇ, ਬੈਂਕ 'ਚ ਤਾਂ ਫੇਰ ਜਮਾ ਕਰਾ ਕੇ ਆਊਂ। ਪਹਿਲਾਂ ਕੁੜੀ ਨੂੰ ਫੋਨ ਕਰਦੀ ਆ ਵੀ ਭਾਈ ਆ ਜਾ, ਤੈਨੂੰ ਕੋਈ ਸੂਟ ਸਾਟ ਲੈਣਾ।
ਹੈਲੋ।
ਹੋਰ ਘਰੇ ਸਭ ਠੀਕ ਠਾਕ ਹੈ ਪੁੱਤ?
ਹਾਂਜੀ ਮੰਮੀ, ਸਭ ਠੀਕ ਠਾਕ। ਤੁਸੀਂ ਸੁਣਾਓ, ਤੁਸੀਂ ਠੀਕ ਹੋ?
ਹਾਂ ਪੁੱਤ, ਇੱਥੇ ਵੀ ਸਭ ਠੀਕ ਠਾਕ ਹੈ। ਉਹ ਮੈਂ ਤਾਂ ਤੈਨੂੰ ਤਾਂ ਫੋਨ ਕੀਤਾ ਸੀ ਵੀ ਤੂੰ ਆ ਜਾਂਦੀ, ਤੈਨੂੰ ਕੋਈ ਸੂਟ ਸਾਟ ਦਵਾ ਦਿੰਦੀ ਵਧੀਆ ਜਾ।
ਮੰਮੀ, ਤੁਹਾਨੂੰ ਚੰਗਾ ਭਲਾ ਤਾਂ ਪਤਾ ਹੈ, ਮੈਨੂੰ ਆਉਣ ਬਾਰੇ ਨਾ ਕਿਹਾ ਕਰੋ। ਮੇਰਾ ਇੱਥੇ ਆਉਣ ਨੂੰ ਜੀ ਨਹੀਂ ਕਰਦਾ। ਤੁਹਾਨੂੰ ਪਤਾ ਤਾਂ ਹੈ ਵੀ ਮੈਂ ਕਿਉਂ ਨਹੀਂ ਆਉਂਦੀ ਇੱਥੇ।
ਉਹ ਤਾਂ ਪੁੱਤ ਮੈਨੂੰ ਪਤਾ ਹੀ ਹੈ, ਪਰ ਮੈਂ ਵੀ ਮਾਂ ਐ, ਮੇਰਾ ਜੀ ਵੀ ਕਰਦਾ ਹੈਗਾ ਵੀ ਮੇਰੀ ਕੁੜੀ ਵੀ ਆਵੇ ਮੇਰੇ ਘਰੇ।
ਚਲੋ ਮੰਮੀ, ਹੁਣ ਤੁਹਾਡਾ ਤਾਂ ਜੀ ਕਰਦਾ ਮੈਨੂੰ ਮਿਲਣ ਨੂੰ, ਤੁਸੀਂ ਕਹਿ ਦਿੰਦੇ ਹੋ ਫੋਨ ਕਰਕੇ ਵੀ ਆ ਜਾ, ਪਰ ਭਾਬੀ ਨੇ ਤਾਂ ਮੈਨੂੰ ਕਦੇ ਵੀ ਫੋਨ ਕਰਕੇ ਨਹੀਂ ਕਿਹਾ ਵੀ ਆ ਜਾ, ਮਿਲ ਜਾ। ਕਦੇ ਵੀ ਨਹੀਂ ਉਹ ਕਹਿੰਦੀ।
ਚਾਹੇ ਉਹ ਤੈਨੂੰ ਫੋਨ ਕਰੇ ਚਾਹੇ ਨਾ ਕਰੇ, ਪਰ ਮੈਂ ਤਾਂ ਤੈਨੂੰ ਯਾਦ ਕਰਦੀ ਐ। ਤੈਂ ਤਾਂ ਮੇਰੇ ਕਰਕੇ ਆਉਣਾ, ਉਹਨਾਂ ਕਰਕੇ ਤਾਂ ਨਹੀਂ।
ਨਹੀਂ ਮੰਮੀ, ਚਾਹੇ ਕੁਝ ਵੀ ਹੈ, ਪਰ ਜਦੋਂ ਘਰੇ ਆਏ ਬੰਦੇ ਦੀ ਇੱਜ਼ਤ ਨਾ ਨਾ ਹੋਵੇ, ਫਿਰ ਆਉਣ ਨੂੰ ਜਮੀ ਵੀ ਨਹੀਂ ਜੀ ਕਰਦਾ।
ਪੁੱਤ, ਮੈਂ ਤੇਰੀ ਗੱਲ ਸਮਝਦੀ ਐ, ਦੁੱਖ ਤਾਂ ਮੈਨੂੰ ਬਥੇਰਾ ਹੁੰਦਾ ਜਦੋਂ ਤੇਰੇ ਨਾਲ ਉਹ ਸਿੱਧੇ ਮੂੰਹ ਗੱਲ ਨਹੀਂ ਕਰਦੀ।
ਤਾਂ ਹੀ ਤਾਂ ਮੰਮੀ ਮੈਂ ਆਉਂਦੀ ਨਹੀਂ ਹੈਗੀ। ਜੇ ਫਿਰ ਤੁਹਾਨੂੰ ਪਤਾ ਹੀ ਹੈ, ਇਹਨਾਂ ਨੇ ਕੁਝ ਕਹਿਤਾ ਮੈਨੂੰ, ਫਿਰ ਮੇਥੋਂ ਝੱਲਿਆ ਨਹੀਂ ਜਾਣਾ, ਫਿਰ ਸਾਡੀ ਲੜਾਈ ਹੋ ਜੂਗੀ।
ਚੱਲ ਠੀਕ ਹੈ ਪੁੱਤ, ਜਿਵੇਂ ਤੈਨੂੰ ਸਹੀ ਲੱਗਦਾ ਨਾ ਉਵੇਂ ਹੀ ਕਰ ਲੈ। ਉਹ ਤਾਂ ਮੇਰਾ ਜੀ ਕਰਦਾ ਸੀ ਤੈਨੂੰ ਮਿਲਣ ਨੂੰ, ਤਾਂ ਕਰਕੇ ਤੈਨੂੰ ਫੋਨ ਕਰ ਲਿਆ।
ਚਲੋ ਮੰਮੀ, ਜੇ ਤੁਹਾਡਾ ਜੀ ਕਰਦਾ ਮੈਨੂੰ ਮਿਲਣ ਨੂੰ, ਫਿਰ ਤੁਸੀਂ ਆ ਜਿਓ, ਆਪਾਂ ਇੱਥੇ ਬੈਠ ਕੇ ਦੁੱਖ ਸੁੱਖ ਕਰ ਲਾਂਗੇ। ਤੁਸੀਂ ਮੇਰੇ ਕੋਲੇ ਰਾਤ ਰਹਿ ਜਿਓ ਨਾਲੇ।
ਹਾਂ ਪੁੱਤ, ਜੇ ਤੂੰ ਨਹੀਂ ਆ ਸਕਦੀ ਮੇਰੇ ਕੋਲੇ ਤਾਂ ਮੈਂ ਤਾਂ ਆਉਂਗੀ ਹੋਈ। ਚੱਲ ਦੇਖਦੀ ਆ ਫਿਰ ਮੈਂ।
ਚੰਗਾ ਮੰਮੀ, ਹੁਣ ਜਿਹੜੇ ਸੂਟ ਤੁਸੀਂ ਲੈ ਕੇ ਆਣਾ ਨਾ ਮੇਰੇ ਵਾਸਤੇ, ਆਪਦੀ ਪਸੰਦ ਦੇ ਹੀ ਲਿਆਈਓ।
ਹਾਂ ਪੁੱਤ, ਅੱਗੇ ਵੀ ਤੂੰ ਮੇਰੇ ਪਸੰਦ ਦੀ ਪਾਉਣੀ ਐ, ਹੁਣ ਵੀ ਲੈ ਆਉਂਗੀ। ਬਸ ਜਾਨੀ ਆ ਬਾਜ਼ਾਰ, ਲਿਆ ਕੇ ਰੱਖਦੀ ਆ ਸੂਟ, ਜਿੱਦੇ ਮੇਰਾ ਟਾਈਮ ਲੱਗਿਆ ਉਦੋਂ ਹੀ ਆ ਜਾਊਂਗੀ।
ਚਲੋ ਠੀਕ ਹੈ ਮੰਮੀ।
ਚੱਲ ਚੰਗਾ ਪੁੱਤ। ਚੱਲ ਹੁਣ ਬਾਜ਼ਾਰ ਜਾ ਹੀ ਆਵਾਂ। ਹੁਣ ਤਾਂ ਉਹ ਅੰਦਰ ਬੈਠੀ ਐ, ਉਹਨੂੰ ਪਤਾ ਨਹੀਂ ਲੱਗਣਾ, ਐਵੇਂ ਫੇਰ ਮੱਥੇ ਲੱਗੂਗੀ। ਪੈਸੇ ਚੱਕ ਲਿਆਵਾਂ।
ਲੈ ਦੇਖ ਲੈ, ਮੰਮੀ ਕਿਵੇਂ ਦਬੇ ਪੈਰ ਜਾਂਦੀ ਐ ਵੀ ਕਿਤੇ ਮੈਨੂੰ ਪਤਾ ਨਾ ਲੱਗ ਜੇ। ਮੈਨੂੰ ਤਾਂ ਪਤਾ ਹੀ ਐ, ਬੈਂਕ ਹੀ ਗਈ ਹੋਣੀ ਐ ਕਿ ਉਹ ਅੱਜ ਲਿਆ ਕੇ ਫੜਾ ਤੇ ਨਾ ਸਾਰੇ ਪੈਸੇ, ਹੁਣ ਖਾਤੇ 'ਚ ਜਮ੍ਹਾਂ ਕਰਾ ਆਊਗੀ। ਕਿਹੜਾ ਕੋਈ ਆਏ ਐ ਵੀ ਨੂੰਹ ਨੂੰ ਪੁੱਛ ਲਾਂ ਵੀ ਪੁੱਤ ਤੈਨੂੰ ਕੁਝ ਚਾਹੀਦਾ ਤਾਂ ਨਹੀਂ, ਮੈਂ ਉਹ ਲਿਆ ਦਿੰਨੀ ਆ, ਹੁਣ ਤਾਂ ਚਾਰ ਪੈਸੇ ਆਏ ਵੇ ਨੇ। ਮਾਂ ਪੁੱਤਾਂ ਦਾ ਘਰ ਚ ਰਾਜ ਐ, ਪੰਜੀ ਖਰਚ ਕੇ ਮੇਰੇ ਤੇ ਰਾਜੀ ਨਹੀਂ।
ਉਹ ਤੂੰ ਕਿਵੇਂ ਚੁੱਪ ਜੇ ਕਰੀ ਬੈਠੀ ਐ? ਕੀ ਹੋ ਗਿਆ? ਦੱਸੇਂਗੀ ਬੋਲ ਕੇ, ਕੀ ਗੱਲ ਹੋ ਗਈ?
ਕੀ ਦੱਸਾਂ ਜੀ, ਤੁਹਾਨੂੰ ਪਤਾ ਤਾਂ ਹੈ, ਉਹੀ ਗੱਲ ਬਸ।
ਉਹੀ ਗੱਲ ਕੀ? ਤੂੰ ਤਾਂ ਮੈਨੂੰ ਵੀ ਟੈਨਸ਼ਨ ਪਾ ਰੱਖੀ ਐ। ਜੇ ਹੁਣ ਮੂੰਹੋਂ ਬੋਲੇਗੀ ਤਾਂ ਹੀ ਕੁਝ ਪਤਾ ਲੱਗੂ ਮੈਨੂੰ।
ਟੈਨਸ਼ਨ ਵਾਲੀ ਕੋਈ ਗੱਲ ਨਹੀਂ, ਮੰਮੀ ਦਾ ਫੋਨ ਆਇਆ ਸੀਗਾ, ਉਹ ਮੈਨੂੰ ਕਹਿੰਦੇ ਵੀ ਆ ਕੇ ਮਿਲ ਜਾ, ਪਰ ਤੁਹਾਨੂੰ ਪਤਾ ਹੀ ਹੈ ਵੀ ਭਰਜਾਈ ਨਾਲ ਮੇਰੀ ਬਣਦੀ ਨਹੀਂ, ਇਸ ਲਈ ਮੇਰਾ ਉੱਥੇ ਜਾਣ ਨੂੰ ਜੀ ਨਹੀਂ ਕਰਦਾ।
ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ, ਤੇਰੀ ਤੇਰੀ ਭਰਜਾਈ ਨਾਲ ਬਣਦੀ ਕਿਉਂ ਨਹੀਂ? ਉਹਨੇ ਕਦੇ ਤੈਨੂੰ ਮਹਿੰਗੀ ਨਹੀਂ ਸਸਤੀ ਨਹੀਂ ਕੋਈ ਗੱਲ ਨਹੀਂ ਕਹੀ। ਵਿਆਹ ਤੋਂ ਬਾਅਦ ਆਪਾਂ ਜਾਂਦੇ ਤਾਂ ਰਹੇ ਆ, ਚੰਗਾ ਉਹ ਮਾਣ ਤਾਣ ਕਰਦੇ ਨੇ, ਹੋਰ ਦੱਸ ਤੈਨੂੰ ਕੀ ਚਾਹੀਦਾ? ਤੂੰ ਵੀ ਹੁਣ ਕੁਝ ਜ਼ਿਆਦਾ ਨਖਰੇ ਦਿਖਾਉਣੀ ਐ। ਭਰਜਾਈ ਤੇਰੀ ਇੰਨੀ ਤੇਜ਼ ਨਹੀਂ ਜਿੰਨਾ ਤੂੰ ਕਹਿਣੀ ਐ।
ਤੁਹਾਨੂੰ ਕੀ ਪਤਾ ਹੈ ਜੀ, ਤੁਸੀਂ ਤਾਂ ਭਰਾ ਕੋਲੇ ਮੇਰੇ ਕੋਲੇ ਬਹਿ ਕੇ ਮੁੜ ਜਾਂਦੇ ਹੋ, ਭਰਜਾਈ ਕੋਲੇ ਤਾਂ ਮੈਂ ਹੀ ਬਹਿਨੀ ਆ, ਉਹਦੇ ਰੁੱਖ ਦਾ ਤਾਂ ਮੈਨੂੰ ਹੀ ਪਤਾ ਵੀ ਉਹ ਕਿਵੇਂ ਬੋਲਦੀ ਹੈ।
ਗੱਲ ਸੁਣ ਮੇਰੀ, ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਹੁਣ ਮੈਂ ਛੁੱਟੀ ਆਇਆ ਹੋਇਆ ਤੇ ਆਪਾਂ ਉਹਨਾਂ ਨੂੰ ਜਾ ਕੇ ਮਿਲੇ ਆਉਣੇ ਆ। ਉਹਨਾਂ ਨੇ ਫੋਨ ਕੀਤਾ ਤੈਨੂੰ, ਠੀਕ ਹੈ? ਮੇਰੇ ਪਿੱਛੋਂ ਤੂੰ ਕੱਲੀ ਹੁੰਨੀ ਐ, ਤੈਥੋਂ ਜਾਇਆ ਨਹੀਂ ਜਾਂਦਾ। ਹੁਣ ਮੇਰੇ ਬਹਾਨੇ ਤੂੰ ਸਾਰਿਆਂ ਨੂੰ ਮਿਲ ਆਏਂਗੀ।
ਚਾਹੇ ਕੁਝ ਵੀ ਹੈ ਜੀ, ਪਰ ਮੇਰਾ ਨੀ ਚਿੱਤ ਕਰਦਾ ਉੱਥੇ ਜਾਣ ਨੂੰ।
ਕੁੜੀਆਂ ਨੂੰ ਇੰਨਾ ਚਾਅ ਹੁੰਦਾ ਪੇਕੇ ਜਾਣ ਦਾ। ਤੂੰ ਪਹਿਲੀ ਕੁੜੀ ਐ ਜਿਹੜਾ ਮੇਰੇ ਕਹਿਣ ਤੇ ਤੂੰ ਆਪਣੇ ਪੇਕੇ ਨੂੰ ਜਾਣ ਨੂੰ ਨਹੀਂ ਮੰਨਦੀ।
ਜੀ ਤੁਸੀਂ ਕਿਉਂ ਉਹੀ ਗੱਲਾਂ ਬਾਰ-ਬਾਰ ਦੁਹਰਾਈ ਜਾਂਦੇ ਹੋ? ਮੈਨੂੰ ਉੱਥੇ ਕਿਸੇ ਨਾਲ ਪਿਆਰ ਨਹੀਂ, ਮੈਨੂੰ ਆਪਣੀ ਮਾਂ ਨਾਲ ਪਿਆਰ ਹੈ, ਉਹ ਇੱਕ ਅੱਧੇ ਦਿਨ ਚ ਆ ਕੇ ਮੈਨੂੰ ਮਿਲ ਜੂਗੀ।
ਕਮਲੀ, ਇਹੋ ਜਿਹੀ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਭਰਾ ਭਰਜਾਈ ਤਾਂ ਕਰਮ ਵਾਲਿਆਂ ਨੂੰ ਮਿਲਦੇ ਹੁੰਦੇ ਨੇ, ਮਾਂ-ਬਾਪ ਤੋਂ ਬਾਅਦ ਚ ਉਹਨਾਂ ਨੇ ਆਪਣੇ ਨਾਲ ਵਰਤਣਾ ਹੁੰਦਾ। ਤੂੰ ਤਾਂ ਹੁਣ ਤੋਂ ਉਹਨਾਂ ਨਾਲੋਂ ਮੋਹ ਤੋੜ ਕੇ ਬਹਿ ਗਈ, ਫਿਰ ਗਾਹਾਂ ਤੇਰੇ ਨਾਲ ਕੌਣ ਵਰਤੂ? ਹੁਣ ਮੇਰੀ ਗੱਲ ਮੰਨ ਲੈ, ਮੈਂ ਆਇਆ ਹੋਇਆ ਤੇ ਆਪਾਂ ਬਾਗ ਚੱਲਦੇ, ਨਹੀਂ ਰਿਸ਼ਤੇ ਟੁੱਟਦੇ ਟੁੱਟਦੇ ਟੁੱਟ ਜਾਂਦੇ ਨੇ।
ਜੀ ਮੈਨੂੰ ਨਹੀਂ ਕੋਈ ਪਰਵਾਹ, ਚਾਹੇ ਕੋਈ ਮੇਰੇ ਨਾਲ ਵਰਤੇ ਚਾਹੇ ਨਾ ਵਰਤੇ, ਮੇਰੀ ਮਾਂ ਹੈਗੀ ਹੈ ਨਾ, ਮੈਂ ਤਾਂ ਉਹਦੇ ਨਾਲ ਹੀ ਵਰਤੂੰਗੀ।
ਚੱਲ ਠੀਕ ਹੈ, ਤੈਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ, ਤੇਰੇ ਦਿਮਾਗ 'ਚ ਕੋਈ ਗੱਲ ਵੜਨੀ ਨਹੀਂ। ਚੱਲ ਉੱਠ ਕੇ ਚਾਹ ਬਣਾ ਲੈ।
ਜੀ ਤੁਸੀਂ ਮੇਰੇ ਪੇਕਿਆਂ ਦੇ ਮਾਮਲੇ 'ਚ ਨਾ ਬੋਲਿਆ ਹੀ ਨਾ ਕਰੋ, ਉਹਨਾਂ ਨਾਲ ਕਿਵੇਂ ਵਰਤਣਾ ਕਿਵੇਂ ਨਹੀਂ ਵਰਤਣਾ ਮੈਂ ਆਪੇ ਦੇਖ ਲੂੰਗੀ।
ਮੰਮੀ, ਤੁਸੀਂ ਕਿੱਧਰ ਚਲੇ ਗਏ ਸੀ? ਮੈਂ ਤੁਹਾਨੂੰ ਇੱਥੇ ਦੇਖਾਂ ਵੀ ਮੰਮੀ ਕਿਤੇ ਦੀਂਦੇ ਹੀ ਨਹੀਂ।
ਨਾ ਮੈਂ ਕਿੱਥੇ ਜਾਣਾ, ਮੈਂ ਤਾਂ ਬੈਂਕ ਗਈ ਸੀ। ਉਹ ਕੱਲ ਆੜਤੀਏ ਤੋਂ ਪੈਸੇ ਨਹੀਂ ਫੜ ਕੇ ਲਿਆਂਦੇ, ਉਹ ਜਮ੍ਹਾਂ ਕਰਾਉਣ ਗਈ ਸੀ।
ਮੰਮੀ, ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਤੁਸੀਂ ਕੁਝ ਖਰੀਦਣ ਗਏ ਸੀ।
ਨਾ ਖਰੀਦਣ ਨੂੰ ਮੈਂ ਕੀ ਖਰੀਦਣਾ? ਤੂੰ ਹੀ ਨਾ ਝਾਕ ਰੱਖੀ ਰੱਖਿਆ ਕਰ ਵੀ ਬੰਦਾ ਪਤਾ ਨਹੀਂ ਕਿੱਥੇ ਜਾਂਦਾ ਕਿੱਥੇ ਨਹੀਂ।
ਮੰਮੀ, ਤੁਸੀਂ ਕਿਉਂ ਝੂਠ ਬੋਲਦੇ ਹੋ? ਹੁਣ ਜੋ ਤੁਸੀਂ ਆਏ ਹੋ, ਤੁਹਾਡੇ ਹੱਥ 'ਚ ਤਾਂ ਲਿਫਾਫਾ ਸੀ, ਚੁੱਪ ਕਰਕੇ ਤੁਸੀਂ ਅੰਦਰ ਰੱਖਿਆ ਏ। ਹਜੇ ਤੁਸੀਂ ਕਹਿੰਦੇ ਹੋ ਮੈਂ ਕੁਝ ਖਰੀਦ ਕੇ ਨਹੀਂ ਲੈ ਕੇ ਆਈ।
ਅੱਛਾ, ਤੇਰੀ ਨਿਗਾਹ ਮੇਰੇ ਲਿਫਾਫੇ 'ਚ ਸੀ ਵੀ ਮੈਂ ਕੀ ਖਰੀਦ ਕੇ ਲਿਆਈ ਆਂ ਕੀ ਨਹੀਂ। ਨਾ ਤੂੰ ਹੁਣ ਸਾਰਾ ਦਿਨ ਮੇਰੀਆਂ ਸੂਹਾਂ ਲਈ ਜਾਏਂਗੀ?
ਮੰਮੀ, ਸੂਹਾ ਲੈਣ ਵਾਲੀ ਕਿਹੜੀ ਗੱਲ ਹੈ? ਜੇ ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦਿੰਦੇ ਵੀ ਭਾਈ ਮੈਂ ਤਾਂ ਆਹ ਲੈ ਕੇ ਆਈ ਆ, ਫੇਰ ਮੈਂ ਕਿਉਂ ਪੁੱਛਦੀ?
ਨਾ ਪੁੱਛ ਕੇ ਵੀ ਤੂੰ ਮੇਰਾ ਕੀ ਕਰ ਲੇਂਗੀ? ਤੂੰ ਇਸੇ ਝਾਕ 'ਚ ਹੈ ਨਾ ਵੀ ਮੈਂ ਕੀ ਲੈ ਕੇ ਆਈ ਆਂ। ਲੈ ਦੱਸ ਦਿੰਨੀ ਆ, ਮੈਂ ਸੂਟ ਲਿਆਈ ਆਂ ਦੋ ਆਪਦੀ ਕੁੜੀ ਵਾਸਤੇ।
ਮੰਮੀ, ਜੇ ਤੁਸੀਂ ਭੈਣ ਵਾਸਤੇ ਸੂਟ ਲਿਆਏ ਸੀ ਤਾਂ ਮੈਨੂੰ ਵੀ ਲਿਆ ਦਿੰਦੇ। ਸੂਟਾਂ ਦੀ ਲੋੜ ਤਾਂ ਮੈਨੂੰ ਵੀ ਹੈ, ਮੈਂ ਵੀ ਇਸ ਘਰ ਦੀ ਮੈਂਬਰ ਆ।
ਨਹੀਂ, ਤੂੰ ਮੇਰੀ ਕੁੜੀ ਦਾ ਸਰੀਕਾ ਨਾ ਕਰਿਆ ਕਰ। ਜਦੋਂ ਮੈਂ ਉਹਨੂੰ ਕੋਈ ਚੀਜ਼ ਲਿਆ ਕੇ ਦੇ ਦਿੰਨੀ ਐ, ਤੂੰ ਜਦੀ ਕਲੇਸ਼ ਪਾ ਲੈਂਦੀ ਐ। ਨਾ ਸੂਟਾਂ ਨੂੰ ਤੇਰੇ ਕੋਲ ਸੂਟ ਨਹੀਂ ਹੈਗੇ? ਉਦੋਂ ਹੀ ਤੈਨੇ ਬੋਲਣਾ ਹੁੰਦਾ ਜਦੋਂ ਮੈਂ ਆਪਣੀ ਕੁੜੀ ਨੂੰ ਲਿਆ ਕੇ ਦਿੰਨੀ ਐ।
ਚਲੋ ਮੈਂ ਤੁਹਾਡੀ ਗੱਲ ਮੰਨ ਲੈਨੀ ਆ ਵੀ ਮੇਰੇ ਕੋਲ ਤਾਂ ਬਥੇਰੇ ਸੂਟ ਨੇ, ਕਿ ਦੀਦੀ ਕੋਲੇ ਹੈ ਨਹੀਂ ਸੀਗੇ ਜਿਹੜੇ ਤੁਸੀਂ ਉਹਦੇ ਵਾਸਤੇ ਲੈ ਕੇ ਆਏ ਹੋ?
ਤੇਰੇ ਆਹੀ ਕਲੇਸ਼ ਕਰਕੇ ਮੇਰੀ ਧੀ ਮੇਥੋਂ ਦੂਰ ਹੋ ਗਈ, ਤਾਂ ਹੀ ਤਾਂ ਉਹ ਇੱਥੇ ਆਉਂਦੀ ਨਹੀਂ। ਨਾ ਤਾਂ ਤੂੰ ਉਹਨੂੰ ਜਰਦੀ ਐ ਇੱਥੇ, ਨਾ ਉਹਦੇ ਵਾਸਤੇ ਕੋਈ ਚੀਜ਼ ਲੈ ਲੈਣੀ ਐ, ਉਹ ਜਰਦੀ ਐ।
ਨਾ ਮੰਮੀ, ਮੈਂ ਕਾਹਦਾ ਕਲੇਸ਼ ਪਾਉਣੀ ਆ? ਮੈਂ ਤਾਂ ਸੱਚ ਹੀ ਕਹਿਣੀ ਆ। ਉਹਨੂੰ ਤਾਂ ਤੁਸੀਂ ਸਾਰਾ ਘਰ ਲਟਾਈ ਜਾਂਦੇ ਹੋ। ਜਦੋਂ ਮੈਂ ਕੁਝ ਮੰਗ ਲਾਂ, ਮੇਰੇ ਵਾਰੀ ਕਹਿ ਦਿੰਦੇ ਮੈਂ ਕਬੀਲਦਾਰੀ ਚਲਾਉਣੀ ਹੈ। ਉਹਨੂੰ ਤਾਂ ਤੁਸੀਂ ਬਿਨਾਂ ਮੰਗੇ ਚੀਜ਼ ਲੈ ਦਿੰਦੇ ਹੋ। ਮੈਂ ਮੰਗਦੀ ਵੀ ਆ, ਮੈਨੂੰ ਤਾਂ ਨਹੀਂ ਲੈ ਕੇ ਦਿੰਦੇ। ਫਿਰ ਮੈਂ ਬੋਲਾਂ ਨਾ ਤਾਂ ਕਰਾਂ ਕੀ?
ਆ ਦੇਣ ਨੂੰ ਮੈਂ ਉਹਨੂੰ ਕੀ ਦੇਤਾ? ਨਹੀਂ, ਚਾਰ ਲੀਰੇ ਹੀ ਨੇ। ਜੇ ਕਦੇ ਕਦਾਈ ਮੈਂ ਆਪਦੀ ਧੀ ਨੂੰ ਦੋ ਸੂਟ ਦੇ ਦਿੰਨੀ ਐ, ਤੇਰੇ ਉਹ ਵੀ ਚੁੱਭਦੇ ਨੇ।
ਮੰਮੀ, ਦੋ ਦੀ ਬਜਾਏ ਚਾਹੇ ਚਾਰ ਲੈ ਦੋ, ਮੈਨੂੰ ਭੋਰਾ ਗੁੱਸਾ ਨਹੀਂ, ਪਰ ਮੈਨੂੰ ਇੱਕ ਤਾਂ ਦਵਾ ਦਿਓ।
ਮੈਂ ਤਾਂ ਇੱਥੇ ਇੱਕ ਇੱਕ ਸੂਟ ਲਈ ਤਰਸਦੀ ਆ, ਤੁਸੀਂ ਕੁੜੀ ਦੀਆਂ ਪੇਟੀਆਂ ਭਰੀ ਜਾਂਦੇ ਹੋ। ਸੁੱਖ ਨਾਲ ਉਹਦੇ ਕੋਲੇ ਕਿਹੜਾ ਘੱਟ ਹੈ ਕੱਪੜਿਆਂ ਦਾ? ਉਹਦੇ ਘਰ ਵਾਲਾ ਸਰਕਾਰੀ ਮੁਲਾਜ਼ਮ ਹੈ, ਉਹ ਕਿਹੜਾ ਉਹਨੂੰ ਲੈ ਕੇ ਨਹੀਂ ਦਿੰਦਾ ਹੋਣਾ। ਜਿੱਥੇ ਤਾਂ ਸਭ ਕੁਝ ਹੈਗਾ, ਉੱਥੇ ਤਾਂ ਤੁਸੀਂ ਲਟਾਈ ਜਾਂਦੇ ਹੋ, ਆਪਦੇ ਘਰ ਦਾ ਸੋਚਦੇ ਨਹੀਂ।
ਨਹੀਂ, ਤੈਨੂੰ ਤਾਂ ਐ ਵੀ ਮੇਰੀ ਕੁੜੀ ਰੰਗਾਂ 'ਚ ਕਿਉਂ ਵੱਸਦੀ ਐ, ਉਹਨੂੰ ਸਭ ਕੁਝ ਜਾਂਦੀ ਨੂੰ ਕਿਉਂ ਮਿਲ ਗਿਆ। ਤੂੰ ਤਾਂ ਮੇਰੀ ਕੁੜੀ ਦਾ ਸੁੱਖ ਚੈਨ ਦੇਖ ਕੇ ਰਾਜੀ ਹੋਈ ਨਹੀਂ। ਪਹਿਲਾਂ ਵਿਆਹ ਵੇਲੇ ਬਰੀ ਦੇ ਸੂਟਾਂ ਤੇ ਤੈਨੇ ਇੰਨਾ ਕਲੇਸ਼ ਕੀਤਾ ਵੀ ਇੰਨੇ ਸੋਹਣੇ ਕਿਉਂ ਆ ਗਏ।
ਨਾ ਮੰਮੀ, ਕਰਾਂ ਨਾ ਕਲੇਸ਼? ਨਾ ਤੁਸੀਂ ਮੇਰੇ ਵਿਆਹ ਵੇਲੇ ਕਿਹੋ ਜੀ ਬਰੀ ਭੇਜੀ ਸੀ? ਆਪਦੀ ਧੀ ਵੇਲੇ ਤਾਂ ਤੁਸੀਂ ਠੋਕ ਕੇ ਵਿਚੋਲੇ ਨੂੰ ਕਹਿਤਾ ਵੀ ਭਾਈ ਮੇਰੀ ਧੀ ਦੀ ਬਰੀ ਵਧੀਆ ਆਵੇ। ਕਿਉਂ, ਮੈਂ ਕਿਸੇ ਦੀ ਧੀ ਨਹੀਂ ਸੀ? ਜਦੋਂ ਤੁਸੀਂ ਆਪਦੀ ਧੀ ਵਾਰੀ ਵਧੀਆ ਬਰੀ ਮੰਗਾ ਸਕਦੇ ਹੋ, ਫਿਰ ਨੂੰਹ ਵਾਰੀ ਵੀ ਵਧੀਆ ਲੈਣੀ ਸੀ।
ਨਾ ਤੇਰੀ ਬਰੀ ਨੂੰ ਕੀ ਹੋਇਆ ਸੀ? ਸੂਟਾਂ ਵਰਗੇ ਸੂਟ ਸੀ, ਹੋਰ ਦੱਸ ਮੈਂ ਕੀ ਕਰ ਦਿੰਦੀ?
ਨਾ ਸੂਟਾਂ ਵਰਗੇ ਸੂਟ, ਉਹਨਾਂ ਨੂੰ ਤਾਂ ਦੇਖਣ ਨੂੰ ਜੀ ਨਹੀਂ ਕਰਦਾ, ਪਾਉਣਾ ਤਾਂ ਦੂਰ ਦੀ ਗੱਲ ਹੈ।
ਨਹੀਂ ਬੱਸ ਕਰ, ਬੱਸ ਕਰ, ਤੇਰੀ ਬਰੀ ਵੀ ਬਥੇਰੀ ਸੋਹਣੀ ਭੇਜੀ ਐ ਮੈਂ, ਊਈਂ ਨਾ ਰਾਈ ਦਾ ਪਹਾੜ ਬਣਾਈ ਜਾਇਆ ਕਰ।
ਹਾਂ ਹਾਂ, ਬਥੇਰੀ ਵਧੀਆ ਸੀ, ਤਾਂ ਹੀ ਤਾਂ ਉਵੇਂ ਦੀ ਉਵੇਂ ਪਈ ਐ, ਹਜੇ ਤੱਕ ਲਫਾਫਿਆਂ ਚੋਂ ਸੂਟ ਨਹੀਂ ਨਿਕਲੇ। ਜੇ ਨਹੀਂ ਯਕੀਨ ਆਉਂਦਾ ਤਾਂ ਲਿਆ ਕੇ ਦਿਖਾ ਦਿੰਨੀ ਆ। ਆਹ ਹੁੰਦੇ ਨੇ ਸੂਟ ਬਰੀ ਦੇ। ਆ ਦੇ ਕੇ ਪੰਜ ਸੂਟ ਕਹਿੰਦੇ ਨੇ ਅਸੀਂ ਬਰੀ ਦਿੱਤੀ ਐ। ਤੁਹਾਡੇ ਤੋਂ ਤਾਂ ਕੋਈ ਚੱਜ ਦਾ ਸੂਟਕੇਸ ਵੀ ਨਹੀਂ ਸਰਿਆ, ਆ ਪਾ ਤੇ ਨਿੱਕੇ ਜਿਹੇ ਦੇ ਵਿੱਚ।
ਨਹੀਂ ਚਾਹੇ ਪੰਜ ਕਰੀਏ ਚਾਹੇ ਸੱਤ, ਇਹ ਤਾਂ ਬੰਦੇ ਦੀ ਆਪਦੀ ਮਰਜ਼ੀ ਹੁੰਦੀ ਐ। ਪੰਜ ਸੂਟਾਂ ਦੀ ਕਿਹੜਾ ਬਰੀ ਨਹੀਂ ਹੁੰਦੀ?
ਜੇ ਪੰਜ ਹੀ ਲੈਣੇ ਸੀ, ਮਾੜੇ ਜਿਹੇ ਚੱਜ ਦੇ ਤਾਂ ਲੈ ਲੈਂਦੇ, ਮੈਂ ਉਹਨਾਂ ਨੂੰ ਹੰਢਾ ਤਾਂ ਲੈਂਦੀ, ਸ਼ੌਂਕ ਤਾਂ ਮੇਰਾ ਪੂਰਾ ਹੋ ਜਾਂਦਾ ਵੀ ਮੇਰੇ ਸਹੁਰੇ ਨੇ ਇੰਨੀ ਸੋਹਣੀ ਬਰੀ ਦਿੱਤੀ ਐ।
ਨਾ ਇੰਨਾ ਸੂਟਾਂ ਨੂੰ ਕੀ ਹੋਇਆ? ਨਹੀਂ ਇੰਨੇ ਸੋਹਣੇ ਤਾਂ ਸੂਟ ਨੇ ਸਾਰੇ।
ਜੇ ਤੁਹਾਨੂੰ ਸੋਹਣੇ ਲੱਗਦੇ ਨੇ ਨਾ, ਤਾਂ ਫਿਰ ਐਂ ਕਰੋ, ਇਹ ਸੂਟ ਨਾ ਆਪਦੀ ਧੀ ਨੂੰ ਦੇ ਦਿਓ। ਦੋ ਤਾਂ ਤੁਸੀਂ ਲੈ ਆਏ, ਪੰਜ ਆ ਹੋਰ ਹੋ ਜਾਣਗੇ, ਉਹਦੇ ਕੋਲੇ ਸੱਤ ਬਣ ਜਾਣਗੇ।